18 ਤੋਂ ਲੈ ਕੇ 40 ਸਾਲ ਤੱਕ ਦਾ ਕੋਈ ਵੀ ਜਾ ਸਕਦਾ। ਉਹ ਚਾਹੇ 8th ਪਾਸ ਹੈ, ਉਹ ਤਦ ਵੀ ਜਾ ਸਕਦਾ। ਆਇਲਸ ਦੀ ਕੋਈ ਜ਼ਰੂਰਤ ਨਹੀਂ ਹੈ। ਫਿਰ ਆ ਜਾਂਦਾ ਕੋਈ ਇੰਟਰਵਿਊ, ਕੋਈ ਇੰਟਰਵਿਊ ਨਹੀਂ ਹੈ। ਉਸ ਤੋਂ ਇਲਾਵਾ ਸਾਨੂੰ ਓਲਡ ਫੰਡਸ ਨਹੀਂ ਚਾਹੀਦੇ।
ਸਾਡੇ ਕੋਲ USA without IELTS ਵੀ ਹੈਗਾ ਬੱਚਿਆਂ ਵਾਸਤੇ। ਸਾਡੇ ਕੋਲ ਏਜ 40, 45, 46 ਮੈਟਰ ਨਹੀਂ ਕਰਦੀ। ਤੁਸੀਂ 10th ਪਾਸ ਹੋ ਤਾਂ ਵੀ ਤੁਹਾਨੂੰ ਯੂਰਪ ਦੀ ਕੰਟਰੀ ਦੇ ਵਿੱਚ ਵੀਜ਼ਾ ਲੈ ਕੇ ਦੇਵਾਂਗੇ।
ਇੱਕ ਦੋ ਰਿਫਿਊਜ਼ਲ ਤੋਂ ਬਾਅਦ ਪੇਰੈਂਟਸ ਨੂੰ ਲੱਗਦਾ ਕਿ ਹੁਣ ਅਸੀਂ ਬੱਚੇ ਤੇ ਪੈਸੇ ਨਹੀਂ ਲਗਾਣੇ, ਹੁਣ ਅਸੀਂ ਪੈਸੇ ਦਵਾਂਗੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ, ਤੇ ਅਸੀਂ ਆਲ ਫੀਸ ਆਫਟਰ ਵੀਜ਼ਾ ਲੈ ਰਹੇ ਹਾਂ ਇਹਦੇ ਵਿੱਚ।
This is the passport of best country, biggest country, Russia.
ਜੇਕਰ ਤੁਸੀਂ 3 ਲੱਖ ਲਗਾ ਕੇ ਉੱਥੇ ਜਾ ਕੇ ਆਪਣੇ ਜਿਹੜੇ ਤੁਹਾਨੂੰ ਵਰਕਿੰਗ ਆਵਰ ਮਿਲਦੇ ਆ, ਉਹਦੇ ਵਿੱਚ ਲੱਖ ਰੁਪਇਆ ਮਹੀਨਾ ਕਮਾ ਰਹੇ ਹੋ, ਤਾਂ I think so it is not a bad deal.
ਇਹ ਬੱਚੇ ਦੀ TRC ਜਿਹੜੀ ਤੁਹਾਨੂੰ ਅਸੀਂ ਇੰਡੀਆ ਤੋਂ ਦੇ ਕੇ ਭੇਜਾਂਗੇ ਫਿਨਲੈਂਡ ਦੀ।
ਸਾਡੇ ਘੱਟ ਤੋਂ ਘੱਟ 100 ਪਲੱਸ ਵੀਜ਼ਾਸ ਜਿਹੜੇ ਨੇ ਇਕੱਲੇ ਰਸ਼ੀਆ ਦੇ ਲੱਗ ਚੁੱਕੇ ਆ।
ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਅਸੀਂ ਵੀਜ਼ਾ ਲਵਾ ਸਕਦੇ ਹਾਂ। ਅਸੀਂ ਚਾਹੀਏ ਤਾਂ ਤੁਹਾਡਾ 2 ਲੱਖ ਦੇ ਵਿੱਚ ਵੀ ਸਟੱਡੀ ਵੀਜ਼ਾ ਆ ਸਕਦਾ ਹੈ।
7 ਟੂ 10 ਡੇਜ਼ ਦੇ ਵਿੱਚ ਵਿੱਚ ਜਿਹੜਾ ਬੱਚਾ ਹੈ, ਉਹਦਾ ਵੀਜ਼ਾ ਆ ਜਾਂਦਾ ਹੈ। ਇਸ ਟਾਈਮ ਤੇ ਜਿਹੜੇ ਬੱਚੇ ਨੇ, ਉਹਨਾਂ ਦਾ ਜ਼ਿਆਦਾ ਇੰਟਰਸਟ ਜਿਹੜਾ ਪੈਦਾ ਹੋ ਰਿਹਾ ਤੇ ਅਸੀਂ ਵੀ ਬੱਚਿਆਂ ਨੂੰ ਇਨੀਸ਼ੀਏਟ ਕਰ ਰਹੇ ਹਾਂ ਕਿ ਉਹ ਰਸ਼ੀਆ ਚਲੇ ਜਾਣ ਜਾਂ ਯੂਰਪ ਦੇ ਵਿੱਚ ਚਲੇ ਜਾਣ। ਬਹੁਤ ਸਾਰੇ ਬੱਚੇ ਹੁੰਦੇ ਆ ਜਿਹੜੇ ਇੱਥੇ MBBS ਨਹੀਂ ਕਰ ਪਾਉਂਦੇ ਕਿਉਂਕਿ ਉਹਨਾਂ ਦਾ ਨੀਟ ਦੇ ਵਿੱਚ ਸਕੋਰ ਨਹੀਂ ਆਉਂਦਾ, ਤੇ ਉਹਦੇ ਕਰਕੇ ਪੇਰੈਂਟਸ ਜਿਹੜੇ ਆ 10 ਲੱਖ, 20 ਲੱਖ ਪਰ ਈਅਰ ਨਹੀਂ ਅਫੋਰਡ ਕਰ ਸਕਦੇ, ਤੇ ਰਸ਼ੀਆ ਦੇ ਵਿੱਚ 2 ਲੱਖ ਪਰ ਈਅਰ ਤੋਂ ਫੀਸ ਜਿਹੜੀ ਹੈ MBBS ਦੀ ਸਟਾਰਟ ਹੋ ਜਾਂਦੀ ਹੈ।
ਇਹ ਸਾਰੇ ਫੀਲਡ ਵਾਲੇ ਬੱਚੇ ਕਰ ਸਕਦੇ ਹੈ ਜਾਂ ਸਿਰਫ ਇੱਕ ਕੈਟਾਗਰਾਈਜ਼ਡ ਹੈ?
ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ।
ਮੈਮ, ਇਹ ਜਿਹੜਾ ਤੁਹਾਡਾ ਥਾਟ ਪ੍ਰੋਸੈਸ ਹੈ, ਮੈਨੂੰ ਕਾਫੀ ਯੂਨੀਕ ਲੱਗਿਆ, ਕਿਉਂਕਿ ਹਜੇ ਤੱਕ ਤਾਂ ਆਪਣੇ ਲੁਧਿਆਣੇ ਦੇ ਵਿੱਚ ਇਹ ਵਾਲਾ ਜਿਹੜਾ ਇਨੀਸ਼ੀਏਟ ਹੈ, ਹਜੇ ਤੱਕ ਕਿਸੇ ਨੇ ਨਹੀਂ ਲਿੱਤਾ ਹੈ। ਮੈਮ, ਹਜੇ ਤੱਕ ਤੁਸੀਂ ਕਿੰਨੇ ਫਰੈਸ਼ ਪਾਸਪੋਰਟਸ ਤੇ ਰਸ਼ੀਆ ਦੀ ਸਟੈਂਪ ਲਗਵਾ ਚੁੱਕੇ ਹੋ? ਸਾਨੂੰ ਪਲੀਜ਼ ਦੱਸੋ।
More than 100, I can show you. ਮੇਰੇ ਕੋਲੋਂ 100 ਤੋਂ ਵੱਧ ਪਾਸਪੋਰਟ ਨੇ, ਉਹ ਵੀ 2 ਮੰਥਸ ਦੇ ਵਿੱਚ ਵਿੱਚ। ਫੀਸ ਜਿਹੜੀ ਹੈ 2 2.5 ਲੱਖ ਤੋਂ ਸ਼ੁਰੂ ਹੋ ਜਾਂਦੀ ਹੈ, ਤਾਂ ਇਹਦੀ ਟਿਕਟ ਵੀ ਕੋਈ ਐਕਸਪੈਂਸਿਵ ਨਹੀਂ ਹੈ ਕਿਉਂਕਿ ਇੰਡੀਆ ਤੋਂ ਨੇੜੇ ਹੈ। 30,000 ਤੱਕ ਏਅਰ ਟਿਕਟ ਹੁੰਦੀ ਹੈ, ਹੈ ਨਾ? ਤਾਂ ਆਲਮੋਸਟ ਬੱਚਾ ਸਾਢੇ ਕੁ 3 ਲੱਖ ਦੇ ਵਿੱਚ ਆਪਣਾ ਸਟੱਡੀ ਵੀਜ਼ਾ, ਐਮਬੈਸੀ ਫੀਸ, ਉਸ ਤੋਂ ਵੀ ਘੱਟ ਬਜਟ ਦੇ ਵਿੱਚ ਵਿਦ ਟਿਕਟ ਉੱਥੇ ਪਹੁੰਚ ਜਾਂਦਾ।
ਮੈਮ, if ਕਿਸੇ ਕਪਲ ਨੇ ਰਸ਼ੀਆ ਦਾ ਪਲਾਨ ਕਰਨਾ ਹੈ ਸਪਾਊਸ ਵੀਜ਼ਾ ਤੇ, ਤਾਂ ਉਹਨਾਂ ਲਈ ਇਹ ਪ੍ਰੋਬਲਮੈਟਿਕ ਹੋ ਸਕਦਾ ਹੈ ਜਾਂ ਉਹਨਾਂ ਲਈ ਇਹ ਕਾਫੀ ਵਧੀਆ ਸੋਲੂਸ਼ਨ ਹੈ ਉਹਨਾਂ ਦੇ ਲਈ ਜਾਣ ਦਾ?
Your visa.
ਮੈਮ, ਜਿੱਦਾਂ ਕਿ ਇੱਕ ਕੰਟਰੀਜ਼ ਦੇ ਵਿੱਚ ਕਈ ਨੋਰਮਸ ਹੁੰਦੇ ਕਿ ਇੱਥੇ ਦੀ ਪੜ੍ਹਾਈ ਉੱਥੇ ਜਾ ਕੇ ਐਪਲੀਕੇਬਲ ਨਹੀਂ ਹੁੰਦੀ, ਰਸ਼ੀਆ ਦੇ ਵਿੱਚ ਵੀ ਇਦਾਂ ਹੈ? ਜਿੱਦਾਂ ਮੰਨ ਲਓ ਕਿਸੇ ਨੇ ਜਰਨਲਿਜ਼ਮ ਕੀਤੀ ਹੈ, ਕਿਸੇ ਨੇ ਹੋਟਲ ਮੈਨੇਜਮੈਂਟ ਕੀਤੀ ਹੋਈ ਹੈ, ਉੱਥੇ ਜਾ ਕੇ ਉਹਨਾਂ ਨੂੰ ਆਪਣਾ ਕੋਰਸ ਫਿਰ ਤੋਂ ਰੀਸਟਾਰਟ ਕਰਨਾ ਪਏਗਾ?
ਮੈਰਿਡ ਹੈ, ਕਪਲ ਹੈ, ਸਪਾਊਸ ਹੈ, ਸਾਰਿਆਂ ਦਾ ਵੀਜ਼ਾ ਆਊਗਾ। ਇਹ ਬੱਚਾ ਸਾਈਪਰਸ, ਬਹੁਤ ਅੱਛਾ ਸੈਟਲਡ ਹੈ, ਬਹੁਤ ਖੁਸ਼ ਹੈ।
ਅਕਸਰ ਅਸੀਂ ਦੇਖਦੇ ਹਾਂ ਕਿ ਬੱਚਿਆਂ ਦਾ ਜਿਹੜਾ ਇੰਟਰਸਟ ਹੈ ਨਾ, ਉਹ ਬੇਸਿਕਲੀ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਅਬਰੋਡ ਜਾਣ ਲਈ, ਤੇ ਉਹਨਾਂ ਦੀ ਜਿਹੜੀ ਕੰਟਰੀ ਪ੍ਰੈਫਰੈਂਸਸ ਹੁੰਦੀਆਂ, ਅਕਸਰ ਉਹਨਾਂ ਨੂੰ ਉਹਦੇ ਵਿੱਚ ਹੀ ਬਹੁਤ ਜ਼ਿਆਦਾ ਕਨਫਿਊਜ਼ਨ ਹੁੰਦੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦਾ ਮੇਨ ਗੋਲ ਹੁੰਦਾ ਹੈ ਕਿ ਉਹ ਪਲੱਸ 2 ਤੋਂ ਬਾਅਦ ਜਾਂ ਆਪਣੇ ਵਰਕ ਪਰਮਿਟ ਲਈ ਕਿਹੜੀ ਕੰਟਰੀ ਨੂੰ ਚੂਜ਼ ਕਰਨ ਤੇ ਆਪਣੇ ਸੁਪਨਿਆਂ ਨੂੰ ਕਿੱਥੇ ਜਾ ਕੇ ਮੁਕੰਮਲ ਕਰਨ। ਸੋ ਅੱਜ ਅਸੀਂ ਗੱਲ ਕਰਾਂਗੇ Spectrum Studies ਤੋਂ ਡਾਕਟਰ ਅਮਰਜੀਤ ਕੌਰ ਮੈਮ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਠੀਕ ਹੈ ਜੀ।
ਸੋ ਮੈਮ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜਕੱਲ ਦਾ ਜਿਹੜਾ ਯੂਥ ਹੈ, ਉਹਨਾਂ ਦਾ ਮੇਨ ਗੋਲ ਹੁੰਦਾ ਹੈ ਕਿ ਉਹ ਬਾਹਰ ਦੀ ਕੰਟਰੀ ਦੇ ਵਿੱਚ ਜਾ ਕੇ ਆਪਣੇ ਵਰਕ ਪਰਮਿਟ ਲਈ ਜਾਂ ਫਿਰ ਆਪਣੀ ਫਰਦਰ ਸਟੱਡੀਜ਼ ਲਈ ਜਾ ਕੇ ਆਪਣਾ ਇੱਕ ਬੇਸਿਕ ਕੰਟਰੀ ਓਨ ਕਰਨ। ਤੇ ਤੁਹਾਨੂੰ ਪਤਾ ਹੈ ਕਿ ਅੱਜਕੱਲ ਆਪਣੇ ਕੋਲ ਤਿੰਨ ਆਪਸ਼ਨਸ ਹੁੰਦੀਆਂ, ਜਾਂ ਤਾਂ ਯੂਕੇ, ਜਾਂ ਤਾਂ ਯੂਐਸ, ਜਾਂ ਤਾਂ ਕੈਨੇਡਾ, ਜਾਂ ਫਿਰ ਆਸਟ੍ਰੇਲੀਆ। ਸੋ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗੀ ਕਿ ਰੈਦਰ ਦੈਨ ਦਿਸ ਕੰਟਰੀਜ਼ ਤੁਹਾਡੇ ਕੋਲ ਹੋਰ ਕਿਹੜੀ ਆਪਸ਼ਨ ਹੁੰਦੀ ਹੈ ਕੰਟਰੀ ਲਈ ਜੋ ਤੁਸੀਂ ਬੱਚਿਆਂ ਨੂੰ ਪ੍ਰੈਫਰ ਕਰਦੇ ਹੋ?
ਬਿਲਕੁਲ, ਬਹੁਤ ਅੱਛਾ ਕੁਐਸਚਨ ਕੀਤਾ ਤੁਸੀਂ। ਇਸ ਤਰ੍ਹਾਂ ਕਿ ਅੱਜ ਤੋਂ ਪਹਿਲਾਂ ਕੀ ਹੁੰਦਾ ਸੀ, ਲੋਕਾਂ ਦੇ ਵਿੱਚ ਜ਼ਿਆਦਾ ਰੁਝਾਨ ਹੁੰਦਾ ਸੀ ਕੈਨੇਡਾ, ਆਸਟ੍ਰੇਲੀਆ, USA ਵਗੈਰਾ ਦਾ। ਨੋ ਡਾਊਟ ਅੱਜ ਵੀ ਬੱਚੇ ਕੈਨੇਡਾ ਜਾ ਰਹੇ ਨੇ, ਬਟ ਕੈਨੇਡਾ ਦੇ ਵਿੱਚ GIC ਵਧਣ ਦੇ ਕਰਕੇ ਬਜਟ ਵੱਧ ਗਿਆ ਤੇ ਹਰ ਸਟੂਡੈਂਟ ਅਫੋਰਡ ਨਹੀਂ ਕਰ ਸਕਦਾ। US visa ਜਿਹੜਾ ਉਹ ਇੰਟਰਵਿਊ ਬੇਸਡ ਹੈ ਤੇ ਬੱਚੇ ਦੇ ਅੰਦਰ ਇੱਕ ਫੋਬੀਆ ਹੁੰਦਾ ਇੰਟਰਵਿਊ ਦੇਣ ਦਾ। ਆਸਟ੍ਰੇਲੀਆ ਦੇ ਵਿੱਚ ਫੰਡਸ ਦੀ ਦਿੱਕਤ ਆਉਂਦੀ ਹੈ ਤੇ ਇਸ ਕਰਕੇ ਅਸੀਂ ਇਸ ਟਾਈਮ ਤੇ ਜਿਹੜੇ ਬੱਚੇ ਨੇ ਉਹਨਾਂ ਦਾ ਜ਼ਿਆਦਾ ਇੰਟਰਸਟ ਜਿਹੜਾ ਪੈਦਾ ਹੋ ਰਿਹਾ ਤੇ ਅਸੀਂ ਵੀ ਬੱਚਿਆਂ ਨੂੰ ਇਨੀਸ਼ੀਏਟ ਕਰ ਰਹੇ ਹਾਂ ਕਿ ਉਹ ਰਸ਼ੀਆ ਚਲੇ ਜਾਣ ਜਾਂ ਯੂਰਪ ਦੇ ਵਿੱਚ ਚਲੇ ਜਾਣ। ਯੂਰਪ ਦੇ ਵਿੱਚ ਕਈ ਸ਼ੈਨਗਨ ਕੰਟਰੀਜ਼ ਨੇ, ਉੱਥੇ ਚਲੇ ਜਾਣ। ਉੱਥੇ ਉਹਨਾਂ ਦਾ ਇੱਕ ਤਾਂ ਬਜਟ ਬਹੁਤ ਘੱਟ ਹੈ, ਉਸ ਤੋਂ ਇਲਾਵਾ ਜਿਹੜੇ ਸਟੱਡੀ ਦੇ ਨਾਲ ਵਰਕਿੰਗ ਆਵਰਸ ਮਿਲਦੇ ਆ, ਉਹਦੇ ਵਿੱਚ ਉਹ ਆਪਣਾ ਬ੍ਰੈਡ ਐਂਡ ਬਟਰ ਤੇ ਆਪਣੀ ਫੀਸ ਜਿਹੜੀ ਹੈ ਉਹ ਕੱਢ ਲੈਂਦੇ ਆ।
ਮੈਮ, ਜਿੱਦਾਂ ਕਿ ਤੁਸੀਂ ਮੈਨੂੰ ਦੱਸਿਆ ਕਿ ਯੂਰਪ ਕੰਟਰੀਜ਼ 'ਚ ਮੈਮ ਬਹੁਤ ਸਾਰੀ ਆਪਣੀ ਕੰਟਰੀਜ਼ ਆ ਜਾਂਦੀਆਂ ਨੇ। ਤੁਸੀਂ ਇੱਕ ਕੰਟਰੀ ਨੂੰ ਹਾਈਲਾਈਟ ਕੀਤਾ ਰਸ਼ੀਆ। ਮੈਮ, ਰਸ਼ੀਆ ਦੇ ਵਿੱਚ ਤੁਸੀਂ ਕੀ ਉਹਨਾਂ ਨੂੰ ਆਪਸ਼ਨਸ ਪ੍ਰੋਵਾਈਡ ਕਰ ਰਹੇ ਹੋ ਤੇ ਉੱਥੇ ਕੀ ਕੀ ਕੋਰਸਸ ਤੁਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹੋ ਬੱਚਿਆਂ ਨੂੰ, ਪਲੀਜ਼ ਦੱਸੋ ਸਾਨੂੰ।
ਇਸ ਤਰ੍ਹਾਂ ਜਿਹੜਾ ਰਸ਼ੀਆ ਉਹ ਇੱਕ ਅਲੱਗ ਹੈ, ਯੂਰਪ ਇੱਕ ਕੰਟੀਨੈਂਟ ਹੈ, ਬਹੁਤ ਡਿਫਰੈਂਟ। ਰਸ਼ੀਆ ਦੇ ਬਾਰੇ ਜੇ ਮੈਂ ਦੱਸੂੰਗੀ ਤਾਂ ਰਸ਼ੀਆ ਦੇ ਵਿੱਚ ਸਾਡੇ ਕੋਲੋਂ ਲੈਂਗੁਏਜ ਕੋਰਸ ਹੈ, ਹਰ ਤਰ੍ਹਾਂ ਦੀ, ਹਰ ਸਟਰੀਮ ਦੀ ਗ੍ਰੈਜੂਏਸ਼ਨ ਹੈ, ਪੋਸਟ ਗ੍ਰੈਜੂਏਸ਼ਨ ਹੈ, ਇਸ ਤੋਂ ਇਲਾਵਾ MBBS ਵੀ ਹੈ। ਬਹੁਤ ਸਾਰੇ ਬੱਚੇ ਹੁੰਦੇ ਆ ਜਿਹੜੇ ਇੱਥੇ MBBS ਨਹੀਂ ਕਰ ਪਾਉਂਦੇ ਕਿਉਂਕਿ ਉਹਨਾਂ ਦਾ ਨੀਟ ਦੇ ਵਿੱਚ ਸਕੋਰ ਨਹੀਂ ਆਉਂਦਾ ਅਤੇ ਉਹਦੇ ਕਰਕੇ ਪੇਰੈਂਟਸ ਜਿਹੜੇ ਆ 10 ਲੱਖ, 20 ਲੱਖ ਪਰ ਈਅਰ ਨਹੀਂ ਅਫੋਰਡ ਕਰ ਸਕਦੇ, ਅਤੇ ਰਸ਼ੀਆ ਦੇ ਵਿੱਚ 2 ਲੱਖ ਪਰ ਈਅਰ ਤੋਂ ਫੀਸ ਜਿਹੜੀ ਹੈ MBBS ਦੀ ਸਟਾਰਟ ਹੋ ਜਾਂਦੀ ਹੈ। ਅਪਾਰਟ ਫਰੋਮ that ਉੱਥੇ ਲੈਂਗੁਏਜ ਕੋਰਸ ਹੈ, ਉਹਦੀ ਫੀਸ ਵੀ 2 ਟੂ 3 ਲੱਖ ਹੁੰਦੀ ਹੈ। ਉਹਦੇ ਵਿੱਚ ਵੀ ਬੱਚੇ ਨੂੰ ਵਰਕਿੰਗ ਆਵਰਸ ਪ੍ਰੋਵਾਈਡ ਹੁੰਦੇ ਆ, ਜਿਹਦੇ ਥਰੂ ਬੱਚਾ ਆਪਣਾ ਬ੍ਰੈਡ ਐਂਡ ਬਟਰ ਵੀ ਕੱਢ ਲੈਂਦਾ ਅਤੇ ਉਹਦਾ ਬਾਹਰ ਜਾਣ ਦਾ ਸੁਪਨਾ ਜਿਹੜਾ ਉਹ ਵੀ ਪੂਰਾ ਹੋ ਜਾਂਦਾ।
ਮੈਮ, ਜਿੱਦਾਂ ਕਿ ਸਾਨੂੰ ਤੁਸੀਂ ਦੱਸਿਆ ਕਿ ਇੱਕ ਇਹ ਜਿਹੜਾ ਕੋਰਸ ਹੈ, ਇਹ ਮਲਟੀ ਡਾਈਵਰਸ ਫੀਲਡ ਬੱਚਿਆਂ ਵਾਸਤੇ ਹੈ ਜਾਂ ਬੱਚੇ ਜਿਨ੍ਹਾਂ ਦਾ ਸਿਰਫ ਇੱਕ ਪਾਰਟਿਕੂਲਰਲੀ ਗੋਲ ਹੈ ਕਿ ਉਹਨਾਂ ਨੇ ਬਾਹਰ ਜਾ ਕੇ ਪੈਸੇ ਕਮਾਣੇ ਹੈ ਜਾਂ ਉਹਨਾਂ ਨੇ ਸਟੱਡੀ ਫਰਦਰ ਕਰਨੀ ਹੈ, ਇਹ ਸਾਰੇ ਫੀਲਡ ਵਾਲੇ ਬੱਚੇ ਕਰ ਸਕਦੇ ਹੈ ਜਾਂ ਸਿਰਫ ਇੱਕ ਕੈਟਾਗਰਾਈਜ਼ਡ ਹੈ?
ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈ। ਸਾਡੇ ਕੋਲ ਉਹ ਲੈਂਗੁਏਜ ਕੋਰਸ ਹੈ। ਲੈਂਗੁਏਜ ਕੋਰਸ ਉਹ ਬੱਚਾ ਕਰਦਾ ਜਿਹਨੂੰ ਲੱਗਦਾ ਕਿ ਮੈਂ ਉੱਥੇ ਲੈਂਗੁਏਜ ਕਰਕੇ ਜਾਂ ਤਾਂ ਮੈਂ ਅੱਗੇ ਗ੍ਰੈਜੂਏਸ਼ਨ ਵਗੈਰਾ ਦੀ ਸਟੱਡੀ ਕਰੂੰਗਾ ਜਾਂ ਮੈਂ ਲੈਂਗੁਏਜ ਕੋਰਸ ਕਰੂੰਗਾ ਤਾਂ ਮੈਨੂੰ ਉੱਥੇ ਜਿਹੜੀਆਂ ਅੱਛੀਆਂ ਜੋਬਸ ਮਿਲ ਜਾਣਗੀਆਂ। ਉਸ ਤੋਂ ਇਲਾਵਾ ਕਈ ਬੱਚੇ ਉੱਥੇ ਜਾ ਕੇ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਲੈਂਗੁਏਜ ਕੋਰਸ ਤੋਂ ਬਾਅਦ ਉਹਨਾਂ ਦੀ ਲੈਂਗੁਏਜ ਵਿੱਚ ਕਰਦੇ ਆ, ਕਿਉਂਕਿ ਜਦੋਂ ਵੀ ਅਸੀਂ ਰਸ਼ੀਆ ਜਾਂ ਕਿਸੇ ਵੀ ਹੋਰ ਕੰਟਰੀ ਦੇ ਵਿੱਚ, ਕਿਸੇ ਵੀ ਸ਼ੈਨਗਨ ਕੰਟਰੀ ਦੇ ਵਿੱਚ ਉਹਨਾਂ ਦੀ ਲੈਂਗੁਏਜ ਸਿੱਖ ਲੈਂਦੇ ਹਾਂ ਤਾਂ ਤੁਹਾਨੂੰ ਐਜੂਕੇਸ਼ਨ ਜਿਹੜੀ ਹੈ ਫ੍ਰੀ ਹੁੰਦੀ ਹੈ। ਅਪਾਰਟ ਫਰੋਮ that MBBS ਕਰਨ ਵੀ ਬਹੁਤ ਸਟੂਡੈਂਟ ਜਿਹੜਾ ਉਹ ਜਾਂਦਾ।
ਮੈਮ, ਇਹ ਜਿਹੜਾ ਤੁਹਾਡਾ ਥਾਟ ਪ੍ਰੋਸੈਸ ਹੈ, ਮੈਨੂੰ ਕਾਫੀ ਯੂਨੀਕ ਲੱਗਿਆ, ਕਿਉਂਕਿ ਹਜੇ ਤੱਕ ਤਾਂ ਆਪਣੇ ਲੁਧਿਆਣੇ ਦੇ ਵਿੱਚ ਇਹ ਵਾਲਾ ਜਿਹੜਾ ਇਨੀਸ਼ੀਏਟ ਹੈ, ਹਜੇ ਤੱਕ ਕਿਸੇ ਨੇ ਨਹੀਂ ਲਿੱਤਾ ਹੈ। ਤਾਂ ਇਹਦੇ ਪਿੱਛੇ ਜਿਹੜਾ ਤੁਹਾਡਾ ਥਾਟ ਪ੍ਰੋਸੈਸ ਸੀਗਾ, ਉਹ ਕੀ ਸੀਗਾ?
ਇਸ ਤਰ੍ਹਾਂ ਸੀਗਾ, ਜਿਸ ਤਰ੍ਹਾਂ ਸਾਡੇ ਕੋਲੋਂ ਮਤਲਬ ਹਰ ਕੰਟਰੀ ਦੇ ਡੈਲੀਗੇਟਸ ਆਉਂਦੇ ਰਹਿੰਦੇ ਆ, ਇਸੇ ਤਰ੍ਹਾਂ ਹੀ ਸਾਡੇ ਤੋਂ ਰਸ਼ੀਆ ਦੇ ਵਿੱਚ ਮਾਸਕੋ ਸਟੇਟ ਲਿੰਗੁਇਸਟਿਕ ਯੂਨੀਵਰਸਿਟੀ ਹੈ, ਉਹਨਾਂ ਦੇ ਡੈਲੀਗੇਟ ਵੀ ਸਾਡੇ ਕੋਲੋਂ 8 ਅਤੇ 9 ਜੂਨ ਨੂੰ ਲੁਧਿਆਣਾ ਦੇ ਵਿੱਚ ਆ ਰਹੇ ਆ। ਸਾਡਾ ਐਜੂਕੇਸ਼ਨ ਫੇਅਰ ਵੀ ਹੋ ਰਿਹਾ ਲੁਧਿਆਣਾ ਨੀਲਗਿਰੀ ਹੋਟਲ 'ਤੇ, ਨਾਭਾ ਸਰਬਪ੍ਰਿਆ ਦੇ ਵਿੱਚ। ਅਤੇ ਜਦੋਂ ਮਤਲਬ ਕਾਫੀ ਦੇਖਿਆ ਕਿ ਜਿਹੜੇ ਬੱਚੇ ਨੇ ਉਹਨਾਂ ਦਾ ਬਜਟ ਘੱਟ ਹੈ ਅਤੇ ਉਹਨਾਂ ਨੂੰ ਲੱਗਦਾ ਕਿ ਉੱਥੇ ਜਾ ਕੇ ਟਫ ਸਟੱਡੀ ਵੀ ਨਹੀਂ ਕਰਨਾ ਚਾਹੁੰਦੇ, ਤਾਂ ਸਾਡੇ ਕੋਲੋਂ ਪ੍ਰਪੋਜ਼ਲ ਆਇਆ ਕਿ ਉੱਥੇ ਬੱਚਾ ਲੈਂਗੁਏਜ ਕੋਰਸ ਕਰਨ ਜਾ ਸਕਦਾ। ਉਹਦੇ ਵਿੱਚ 2 ਟੂ 3 ਡੇਜ਼ ਦੀ ਸਿਰਫ ਕਲਾਸ ਹੈ ਅਤੇ ਉੱਥੇ 25 ਆਵਰਸ ਜਿਹੜੇ ਆ ਬੱਚੇ ਨੂੰ ਵਰਕਿੰਗ ਦੇ ਮਿਲਦੇ ਆ ਅਤੇ ਉਹਦੇ ਵਿੱਚ ਉਹ ਇੰਨੇ ਕੁ ਰੂਬਲ ਅਰਨ ਕਰ ਲੈਂਦਾ ਕਿ ਆਪਣਾ ਬ੍ਰੈਡ ਐਂਡ ਬਟਰ ਅੱਛਾ ਚਲਾ ਲੈਂਦਾ। ਮਤਲਬ ਇਸ ਤਰ੍ਹਾਂ ਕਿ ਜੇਕਰ ਤੁਸੀਂ 3 ਲੱਖ ਲਗਾ ਕੇ ਉੱਥੇ ਜਾ ਕੇ ਆਪਣੇ ਜਿਹੜੇ ਤੁਹਾਨੂੰ ਵਰਕਿੰਗ ਆਵਰ ਮਿਲਦੇ ਆ, ਉਹਦੇ ਵਿੱਚ ਲੱਖ ਰੁਪਇਆ ਮਹੀਨਾ ਕਮਾ ਰਹੇ ਹੋ, ਤਾਂ I think so it is not a bad deal.
Definitely. ਤੁਸੀਂ ਹੁਣ ਫੇਅਰ ਬਾਰੇ ਦੱਸ ਰਹੇ ਸੀ ਕਿ ਹੁਣ ਰੀਸੈਂਟਲੀ ਆਪਣਾ ਫੇਅਰ ਆਉਣ ਵਾਲਾ ਹੈ। ਕੁਝ ਸਾਨੂੰ ਦੱਸੋ ਕਿ ਉਹ ਫੇਅਰ ਦੇ ਵਿੱਚ ਮਤਲਬ ਕਿੱਦਾਂ ਉਹ ਹੈਲਪਫੁਲ ਹੋ ਸਕਦਾ ਅੱਜ ਕੱਲ੍ਹ ਦੇ ਬੱਚਿਆਂ ਵਾਸਤੇ, ਤੇ ਜਿਹੜੇ ਕਾਫੀ ਜ਼ਿਆਦਾ ਮਤਲਬ ਜਨਰੇਟਿਵ ਹੈ, ਜਿਨ੍ਹਾਂ ਨੂੰ ਹੈ ਕਿ ਅਸੀਂ ਬਾਹਰ ਜਾਣਾ ਹੀ ਜਾਣਾ ਹੈ, ਕੁਝ ਕਰਨਾ ਹੈ, ਉਹਨਾਂ ਲਈ ਤੁਸੀਂ ਦੱਸੋ ਥੋੜ੍ਹਾ।
ਇਸ ਤਰ੍ਹਾਂ ਸਾਡਾ ਐਜੂਕੇਸ਼ਨ ਫੇਅਰ ਜਿਹੜਾ ਹੋ ਰਿਹਾ, ਉਹਦੇ ਵਿੱਚ ਸਾਡੇ ਕੋਲ ਜਿਹੜੇ ਨੇ, ਇੱਕ ਤਾਂ ਮਿਸ ਮਾਰੀਆ ਆ ਰਹੇ ਨੇ ਮਾਸਕੋ ਸਟੇਟ ਇੰਟਰਨੈਸ਼ਨਲ ਯੂਨੀਵਰਸਿਟੀ ਤੋਂ। ਉਸ ਤੋਂ ਇਲਾਵਾ ਉੱਥੇ ਅਲੱਗ-ਅਲੱਗ MBBS universities ਦੇ ਡੈਲੀਗੇਟਸ ਵੀ ਆਉਣਗੇ। ਜ਼ਿਆਦਾਤਰ ਕੀ ਹੁੰਦਾ, ਬੱਚੇ ਜਿਹੜੇ ਆ ਉਹਨਾਂ ਦਾ ਟਰਸਟ ਫੈਕਟਰ ਵੱਧਦਾ ਜਦੋਂ ਉਹ ਇੱਕ ਫੋਰਨ ਫੇਸ ਨਾਲ ਗੱਲ ਕਰਦੇ ਆ ਕਿਉਂਕਿ ਉਹਨਾਂ ਤੋਂ ਬਹੁਤ ਸਾਰੇ ਬੱਚਿਆਂ ਦੇ ਸਵਾਲ ਹੁੰਦੇ ਆ ਜਿਹੜੇ ਕਿ ਬੱਚੇ ਉਹਨਾਂ ਤੋਂ ਪੁੱਛ ਸਕਦੇ ਆ ਕਿ ਉੱਥੇ ਕਲਚਰ ਕਿਸ ਤਰ੍ਹਾਂ ਦਾ ਹੋਏਗਾ, ਫੂਡ ਕਿਸ ਤਰ੍ਹਾਂ ਦਾ ਹੋਏਗਾ, ਉੱਥੇ ਟੀਚਰਸ ਕਿਸ ਤਰ੍ਹਾਂ ਦੇ ਹੋਣਗੇ, ਉਹਨਾਂ ਨੂੰ ਲੈਂਗੁਏਜ ਆ ਜਾਏਗੀ, ਉਹ ਸਿੱਖ ਪਾਉਣਗੇ, ਉੱਥੇ ਜਾ ਕੇ ਉਹ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਕਰ ਪਾਉਣਗੇ। ਤਾਂ ਅਸੀਂ ਇਸ ਕਰਕੇ ਫੋਰਨ ਫੇਸ ਨੂੰ ਬੁਲਾ ਰਹੇ ਹਾਂ ਤਾਂ ਕਿ ਜਿਹੜੇ ਬੱਚੇ ਨੇ ਉਹਨਾਂ ਦੇ ਕੁਐਸਚਨ ਜਿਹੜੇ ਆ ਉਹਨਾਂ ਦੇ ਆਨਸਰ ਹੋ ਜਾਣ, ਬੱਚਿਆਂ ਨੂੰ ਲੱਗੇ ਕਿ ਹਾਂ, ਉਹ ਇੱਕ ਸੇਫ ਕੰਟਰੀ ਦੇ ਵਿੱਚ ਪੜ੍ਹਨ ਜਾ ਰਹੇ ਹੈ ਅਤੇ ਉਹਨਾਂ ਦਾ ਬਾਹਰ ਜਾਣ ਦਾ ਸੁਪਨਾ ਵੀ ਪੂਰਾ ਹੋ ਰਿਹਾ। ਮੋਰ ਓਵਰ ਇਸ ਕੰਟਰੀ ਦੇ ਕਾਫੀ ਫੀਚਰਸ ਨੇ। ਸਭ ਤੋਂ ਪਹਿਲਾਂ ਤਾਂ ਗੈਪ ਅਸੈਪਟਡ ਹੈ, 18 ਤੋਂ ਲੈ ਕੇ 40 ਸਾਲ ਤੱਕ ਦਾ ਕੋਈ ਵੀ ਜਾ ਸਕਦਾ, ਉਹ ਚਾਹੇ 8th ਪਾਸ ਹੈ ਉਹ ਤਦ ਵੀ ਜਾ ਸਕਦਾ, ਆਇਲਸ ਦੀ ਕੋਈ ਜ਼ਰੂਰਤ ਨਹੀਂ ਹੈ। ਫਿਰ ਆ ਜਾਂਦਾ ਕੋਈ ਇੰਟਰਵਿਊ, ਕੋਈ ਇੰਟਰਵਿਊ ਨਹੀਂ ਹੈ। ਉਸ ਤੋਂ ਇਲਾਵਾ ਸਾਨੂੰ ਓਲਡ ਫੰਡਸ ਨਹੀਂ ਚਾਹੀਦੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜ਼ਿਆਦਾਤਰ ਕੀ ਹੁੰਦਾ, ਇੱਕ ਦੋ ਰਿਫਿਊਜ਼ਲ ਤੋਂ ਬਾਅਦ ਪੇਰੈਂਟਸ ਨੂੰ ਲੱਗਦਾ ਕਿ ਹੁਣ ਅਸੀਂ ਬੱਚੇ 'ਤੇ ਪੈਸੇ ਨਹੀਂ ਲਗਾਉਣੇ, ਹੁਣ ਅਸੀਂ ਪੈਸੇ ਦੇਵਾਂਗੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ, ਅਤੇ ਅਸੀਂ ਆਲ ਫੀਸ ਆਫਟਰ ਵੀਜ਼ਾ ਲੈ ਰਹੇ ਹਾਂ ਇਹਦੇ ਵਿੱਚ।
ਮੈਮ, ਜਿੱਦਾਂ ਤੁਸੀਂ ਮੈਨੂੰ ਹੁਣੇ ਦੱਸਿਆ ਕਿ ਤੁਸੀਂ ਜਿਹੜੀ ਸਾਰੀ ਫੀਸ ਹੈ ਉਹ ਆਫਟਰ ਵੀਜ਼ਾ ਲੈ ਰਹੇ ਹੋ, ਕਈ ਪੈਰੈਂਟਸ ਦੇ ਬਹੁਤ ਜ਼ਿਆਦਾ ਫੀਅਰਸ ਹੁੰਦੇ ਆ ਕਿ ਕਈਆਂ ਦੇ ਟਰਸਟ ਇਸ਼ੂਜ਼ ਹੋ ਜਾਂਦੇ ਆ, ਕਈ ਕਾਫੀ ਇਮੀਗ੍ਰੇਸ਼ਨਸ ਦੇ ਵਿੱਚ ਜਾ ਕੇ ਆਉਂਦੇ ਆ, ਬਟ ਇਸ ਟਾਈਮ ਤੁਸੀਂ ਇਹਨਾਂ ਨੂੰ ਇੰਨੀ ਫੁੱਲੀ ਓਪਰਚੁਨਿਟੀ ਦੇ ਰਹੇ ਹੋ ਤੇ ਇਹ ਕਿੱਦਾਂ, ਮਤਲਬ ਤੁਹਾਨੂੰ ਪੋਜ਼ਿਟਿਵ ਰਿਸਪੌਂਸ ਆ ਰਿਹਾ ਹੈ ਜਾਂ ਤੁਹਾਨੂੰ ਕਿੰਨੇ ਤੁਸੀਂ ਅਜੇ ਤੱਕ ਵੀਜ਼ਾ ਲਗਵਾ ਚੁੱਕੇ ਹੋ? ਪਲੀਜ਼ ਥੋੜ੍ਹਾ ਦੱਸੋ।
ਸਾਡੇ ਘੱਟ ਤੋਂ ਘੱਟ 100 ਪਲੱਸ ਵੀਜ਼ਾਸ ਜਿਹੜੇ ਨੇ ਇਕੱਲੇ ਰਸ਼ੀਆ ਦੇ ਲੱਗ ਚੁੱਕੇ ਆ। ਇਹ ਆਈਡੀਆ ਜਾਂ ਇਹ ਸਵਾਲ ਸਾਡੇ ਮਨ 'ਚ ਵੀ ਤਾਂ ਆਇਆ ਕਿਉਂਕਿ ਸਾਡੇ ਕੋਲੋਂ ਜ਼ਿਆਦਾਤਰ ਪੇਰੈਂਟਸ ਆਉਂਦੇ ਆ, ਜੀ ਮੇਰੇ ਬੱਚੇ ਦੀਆਂ ਚਾਰ ਰਿਫਿਊਜ਼ਲ ਹੈ, ਛੇ ਰਿਫਿਊਜ਼ਲ ਹੈ, ਸਾਡਾ 3-4 ਲੱਖ ਦਾ ਲੋਸ ਹੋ ਗਿਆ, ਹੁਣ ਤਾਂ ਅਸੀਂ 1 ਰੁਪਇਆ ਵੀ ਪਹਿਲਾਂ ਨਹੀਂ ਦੇਣਾ। ਸਾਡੇ ਕੋਲੋਂ ਵੀਜ਼ਾ ਆਇਆ ਲੜਕੀ ਦਾ, ਤਮੰਨਾ ਦਾ, ਉਹਨਾਂ ਦੇ ਪੇਰੈਂਟਸ ਨੇ ਕਿਹਾ ਕਿ ਅਸੀਂ ਕੋਈ ਪੈਸਾ ਨਹੀਂ ਦੇਣਾ, ਬੱਚੇ ਦੀਆਂ ਰਿਫਿਊਜ਼ਲ ਸੀਗੀਆਂ, ਉਹਦਾ 10 ਡੇਜ਼ ਦੇ ਵਿੱਚ ਵੀਜ਼ਾ ਆ ਗਿਆ। ਇਹਦਾ 7 ਟੂ 10 ਡੇਜ਼ ਦੇ ਵਿੱਚ ਵਿੱਚ ਜਿਹੜਾ ਬੱਚਾ ਹੈ ਉਹਦਾ ਵੀਜ਼ਾ ਆ ਜਾਂਦਾ। ਇਸ ਤੋਂ ਇਲਾਵਾ ਸਾਡੇ ਕੋਲੋਂ ਕਈ ਬੱਚੇ ਹੁੰਦੇ ਆ, ਉਹਨਾਂ ਨੂੰ ਲੱਗਦਾ ਕਿ ਅਸੀਂ ਸ਼ੈਨਗਨ ਕੰਟਰੀਜ਼ ਦੇ ਵਿੱਚ ਜਾਣਾ ਹੈ ਨਾ, ਤਾਂ ਸ਼ੈਨਗਨ ਕੰਟਰੀਜ਼ ਦੇ ਵਿੱਚ ਸਾਡੇ ਕੋਲੋਂ ਜੇਕਰ ਸਪਾਊਸ ਦੇ ਨਾਲ ਬੱਚਾ ਜਾਣਾ ਚਾਹੁੰਦਾ ਤਾਂ we do have Finland. Finland ਦੇ ਵਿੱਚ ਬੱਚਾ ਸਪਾਊਸ ਦੇ ਨਾਲ ਚਲਾ ਜਾਂਦਾ। ਜਰਮਨੀ ਹੈ, ਜਰਮਨੀ ਜਾਂ ਕੋਈ ਵੀ ਸ਼ੈਨਗਨ ਕੰਟਰੀ ਹੈ ਜਿੱਥੇ ਤੁਸੀਂ ਜਦੋਂ ਉਸ ਕੰਟਰੀ ਦੀ ਲੈਂਗੁਏਜ ਸਿੱਖ ਲੈਂਦੇ ਹੋ ਤਾਂ ਤੁਹਾਨੂੰ ਉੱਥੇ ਦੀ ਐਜੂਕੇਸ਼ਨ ਫਰੀ ਹੈ, ਹੈ ਨਾ। ਬਹੁਤ ਬੱਚੇ ਜਰਮਨੀ ਜਾਂਦੇ ਆ, ਮਾਲਟਾ ਹੋ ਗਿਆ, ਸਵਿਟਜ਼ਰਲੈਂਡ ਹੋ ਗਿਆ। ਐਕਚੁਅਲੀ ਬੱਚੇ ਕੰਟਰੀ ਇਸ ਲਈ ਵੀ ਚੂਜ਼ ਕਰਦੇ ਆ ਕਿਉਂਕਿ ਇੱਥੇ ਕੀ ਹੈ, ਬਹੁਤ ਸਾਰੇ ਕੰਟਰੀਜ਼ ਸ਼ੈਨਗਨ ਕੰਟਰੀਜ਼ 'ਚ ਇਸ ਤਰ੍ਹਾਂ ਦੇ ਨੇ ਕਿ ਤੁਸੀਂ 3 ਇਅਰ ਦੀ ਗ੍ਰੈਜੂਏਸ਼ਨ ਚੂਜ਼ ਕੀਤੀ ਹੈ, 1 ਈਅਰ ਤੁਸੀਂ ਫਿਨਲੈਂਡ ਸਟੱਡੀ ਕਰ ਰਹੇ ਹੋ, ਤੁਹਾਡਾ ਮਨ ਹੈ ਸੈਕਿੰਡ ਈਅਰ ਮੈਂ ਜਰਮਨੀ ਕਰਨਾ, ਥਰਡ ਈਅਰ ਮੈਂ ਇਟਲੀ ਜਾ ਕੇ ਕਰਨਾ, ਤਾਂ you have a this choice also. ਇਹ ਚੁਆਇਸ ਜਿਹੜਾ ਸਿਰਫ ਸ਼ੈਨਗਨ ਕੰਟਰੀਜ਼ ਦਿੰਦੇ ਆ। ਇਸ ਤੋਂ ਇਲਾਵਾ ਸਾਡੇ ਕੋਲੋਂ ਯੂਰਪ ਦੇ ਵਿੱਚ ਸਾਈਪਰਸ ਹੈ। ਸਾਈਪਰਸ ਦੇ ਵਿੱਚ ਵੀ ਜਿਹੜੇ ਬੱਚੇ ਨੇ, ਮਤਲਬ ਸਟੱਡੀ ਦੇ ਨਾਲ ਨਾਲ ਜਿਹੜੀਆਂ ਉਹਨਾਂ ਨੂੰ ਪਾਰਟ ਟਾਈਮ ਜੋਬਸ ਨੇ, ਜਿੰਨੇ ਕੁ ਵਰਕਿੰਗ ਆਵਰ ਅਲਾਊਡ ਹੈ, ਓਨਾ ਉਹਨਾਂ ਨੂੰ ਕੰਮ ਮਿਲ ਜਾਂਦਾ।
ਓਕੇ ਮੈਮ, ਹਜੇ ਤੱਕ ਤੁਸੀਂ ਕਿੰਨੇ ਫਰੈਸ਼ ਪਾਸਪੋਰਟਸ ਤੇ ਰਸ਼ੀਆ ਦੀ ਸਟੈਂਪ ਲਗਵਾ ਚੁੱਕੇ ਹੋ, ਸਾਨੂੰ ਪਲੀਜ਼ ਦੱਸੋ।
More than 100, I can show you. ਮੇਰੇ ਕੋਲੋਂ 100 ਤੋਂ ਵੱਧ ਪਾਸਪੋਰਟ ਨੇ, ਉਹ ਵੀ 2 ਮੰਥਸ ਦੇ ਵਿੱਚ ਵਿੱਚ। ਮਤਲਬ ਪਰਮਾਤਮਾ ਦੀ ਕਿਰਪਾ ਬਣੀ ਹੋਈ ਹੈ ਕਿ ਐਵਰੀ ਡੇ ਸਾਡੇ ਕੋਲੋਂ 3 ਟੂ 4 ਜਿਹੜੇ ਨੇ ਮਤਲਬ ਆਉਂਦੇ ਆ, ਕਲਾਇੰਟਸ ਵਿਜ਼ਿਟ ਕਰਦੇ ਆ ਤੇ ਉਹ ਐਗਰੀ ਵੀ ਹੁੰਦੇ ਆ। ਇਸ ਤੋਂ ਇਲਾਵਾ ਅਸੀਂ B2B ਵੀ ਕਰ ਰਹੇ ਹਾਂ। ਬਹੁਤ ਸਾਰੇ ਏਜੰਟ ਨੇ ਪੂਰੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਜੰਮੂ ਤੋਂ ਜਿਹੜੇ ਆ ਸਾਡੇ ਨਾਲ ਕੰਮ ਕਰ ਰਹੇ ਆ, ਕਿਉਂਕਿ ਅਸੀਂ B2B deal ਵੀ ਦਿੰਦੇ ਹਾਂ। ਹੁਣ ਜਿਹੜੇ ਸਾਡੇ ਕੋਲੋਂ ਮਿਸ ਮਾਰੀ ਆ ਰਹੇ ਨੇ ਤੇ ਉਹਨਾਂ ਨੇ ਵੀ ਮਤਲਬ ਆਲ ਥਰੂ ਆਊਟ ਦਾ ਪੰਜਾਬ ਜਿੰਨੇ ਵੀ ਲੋਕ ਜਿਹੜੇ ਨੇ B2B ਕੰਮ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਵੀ ਉੱਥੇ ਹੀ ਬੁਲਾ ਰਹੇ ਹਾਂ ਕਿ ਉਹ ਵੀ ਮਿਲ ਲੈਣ, ਤਾਂ ਕਿ ਜਿਹੜੇ ਆ ਉਹ ਲੋਕ ਵੀ ਕੰਟਰੀਜ਼ ਨੂੰ ਪ੍ਰਮੋਟ ਕਰ ਸਕਣ।
ਮੈਮ, ਥੋੜਾ ਆਪਣੇ ਤੁਸੀਂ ਫੇਅਰ ਬਾਰੇ ਦੱਸ ਦਿਓ ਕਿ ਇਹ ਫੇਅਰ ਦੇ ਵਿੱਚ ਕੰਸਲਟੇਸ਼ਨ ਫੀਸ ਹੋਏਗੀ ਜਾਂ it will be free?
Fair ਬਿਲਕੁਲ ਫ੍ਰੀ ਹੈ। ਸਿਰਫ ਇੱਕ ਬੱਚਿਆਂ ਨੂੰ ਰਿਕੁਐਸਟ ਹੈ ਕਿ ਬੱਚੇ ਆਉਣ ਤੋਂ ਪਹਿਲਾਂ ਰਜਿਸਟਰ ਕਰਾ ਲੈਣ, ਕਿਉਂਕਿ ਅੱਜ ਕੱਲ੍ਹ ਹਰ ਇੱਕ ਕੋਲੋਂ ਟਾਈਮ ਦੀ ਸ਼ਾਰਟੇਜ ਹੁੰਦੀ ਹੈ ਨਾ। ਤੇ ਇਸ ਤਰ੍ਹਾਂ ਹੁੰਦਾ ਕਿ ਜੇ ਇੱਕ ਹੀ ਟਾਈਮ ਤੇ 10 ਤੋਂ 4 ਵਜੇ ਤੱਕ ਫੇਅਰ ਦਾ ਟਾਈਮ ਹੈ। 8 ਜੂਨ ਨੂੰ ਸੈਟਰਡੇ ਨੂੰ ਲੁਧਿਆਣਾ ਨੀਲਗਿਰੀ ਹੋਟਲ 'ਚ ਹੈ, 9 ਜੂਨ ਨੂੰ ਨਾਭਾ ਦੇ ਵਿੱਚ ਸਰਬਪ੍ਰਿਆ 'ਚ ਹੈ। ਤਾਂ ਉਹਦੇ ਵਿੱਚੋਂ ਜਿਹੜਾ 6 ਆਵਰਸ ਦਾ ਟਾਈਮ ਹੈ, ਅਸੀਂ ਚਾਹੁੰਦੇ ਹਾਂ ਕਿ ਬੱਚੇ ਆਪਣਾ ਸ਼ਡਿਊਲ ਲੈ ਕੇ ਆਉਣ, ਸਟੂਡੈਂਟ ਦੱਸ ਦੇਣ ਕਿ ਉਹ ਕਿੰਨੇ ਵਜੇ ਕੰਫਰਟੇਬਲ ਹੈ, ਉਹਨਾਂ ਨੂੰ ਉਨੇ ਦਾ ਸ਼ਡਿਊਲ ਦਿੱਤਾ ਜਾਏਗਾ। ਕਿਉਂਕਿ ਦੇਖੋ, ਕੋਈ ਵੀ ਬੱਚਾ ਆ ਰਿਹਾ ਸਾਡੇ ਕੋਲੋਂ, ਉਹਦਾ 10 ਟੂ 15 20 ਮਿੰਟਸ ਦਾ ਉਹਨੂੰ ਵੀ ਟਾਈਮ ਚਾਹੀਦਾ ਹੋਏਗਾ ਨਾ। ਤਾਂ ਫੋਰਨ ਡੈਲੀਗੇਟਸ ਕੋਲੋਂ ਬੈਠਣਗੇ, ਆਪਣੀ ਗੱਲ ਕਰਨਗੇ, ਤਾਂ ਨੈਚੁਰਲੀ ਗੱਲ ਹੈ ਉਹਨਾਂ ਨੂੰ ਟਾਈਮ ਚਾਹੀਦਾ। ਸਾਨੂੰ ਹੈ ਕਿ ਉਹ ਰਜਿਸਟਰ ਕਰਕੇ ਜੇਕਰ ਉਹ ਟਾਈਮ ਲੈ ਕੇ ਆਉਣਗੇ ਤਾਂ ਬਹੁਤ ਅੱਛਾ ਲੱਗੇਗਾ। ਨੰਬਰ ਨੀਚੇ ਸਕਰੀਨ ਤੇ ਡਿਸਪਲੇ ਹੋ ਰਹੇ ਆ, ਕਾਲ ਕਰ ਲੈਣ, ਮੇਰੀ ਟੀਮ ਤੋਂ ਟਾਈਮ ਲੈ ਲੈਣ, ਤਾਂ I will be thankful to them, ਕਿਉਂਕਿ ਉਹਨਾਂ ਨੂੰ ਅਸੀਂ ਪ੍ਰੋਪਰ ਟਾਈਮ ਦੇ ਪਾਵਾਂਗੇ।
ਜੀ ਮੈਮ, ਮੇਨ ਗੱਲ ਆਉਂਦੀ ਹੈ ਕੋਸਟਿੰਗ ਦੀ, ਕਿਉਂਕਿ ਹਰ ਇੱਕ ਬੰਦਾ ਜੋ ਹੈ ਨਾ ਬਹੁਤ ਮਨੀ ਮਾਈਂਡਡਲੀ ਸੋਚਦਾ ਹੈ ਕਿ ਅਸੀਂ ਜੇ ਇੰਨਾ ਪੈਸਾ ਇਨਵੈਸਟ ਕਰ ਰਹੇ ਹਾਂ ਤਾਂ ਇਨ ਰਿਟਰਨ ਸਾਨੂੰ ਕੀ ਮਿਲੇਗਾ, ਜੇ ਅਸੀਂ ਇਸ ਕੰਟਰੀ ਦੇ ਵਿੱਚ ਜਾ ਰਹੇ ਹਾਂ ਤਾਂ ਉਹ ਸਾਨੂੰ ਅੱਗਿਓਂ ਕੀ ਫੇਵਰ ਕਰਨਗੇ। ਮੈਮ, ਥੋੜਾ ਕੋਸਟਿੰਗ ਦੇ ਬਾਰੇ ਦੱਸ ਦਿਓ ਕਿ ਕੀ ਕੋਸਟਿੰਗ ਹੁੰਦੀ ਹੈ ਆਪਣੀ।
ਦੇਖੋ, ਇਸ ਤਰ੍ਹਾਂ ਜਿਹੜਾ ਰਸ਼ੀਆ ਦਾ ਵੀਜ਼ਾ, ਇਹਦੇ ਵਿੱਚ ਅਲੱਗ-ਅਲੱਗ ਕੋਰਸਿਸ ਹੈ, ਬਟ ਇਹਦੀ ਫੀਸ ਜਿਹੜੀ ਹੈ 2 2.5 ਲੱਖ ਤੋਂ ਸ਼ੁਰੂ ਹੋ ਜਾਂਦੀ ਹੈ। ਤਾਂ ਇਹਦੀ ਟਿਕਟ ਵੀ ਕੋਈ ਐਕਸਪੈਂਸਿਵ ਨਹੀਂ ਹੈ, ਕਿਉਂਕਿ ਇੰਡੀਆ ਤੋਂ ਨੇੜੇ ਹੈ, 30,000 ਤੱਕ ਏਅਰ ਟਿਕਟ ਹੁੰਦੀ ਹੈ, ਹੈ ਨਾ। ਤਾਂ ਆਲਮੋਸਟ ਬੱਚਾ ਸਾਢੇ ਕੁ 3 ਲੱਖ ਦੇ ਵਿੱਚ ਆਪਣਾ ਸਟੱਡੀ ਵੀਜ਼ਾ, ਐਮਬੈਸੀ ਫੀਸ, ਉਸ ਤੋਂ ਵੀ ਘੱਟ ਬਜਟ ਦੇ ਵਿੱਚ ਵਿਦ ਟਿਕਟ ਉੱਥੇ ਪਹੁੰਚ ਜਾਂਦਾ ਨਾ। MBBS ਕਰਨ ਜਾਣਾ ਤਦ ਵੀ ਉਹਦਾ ਇੰਨਾ ਹੀ ਬਜਟ ਹੈ। ਇਸ ਤੋਂ ਇਲਾਵਾ ਬੈਨੀਫਿਟ ਇਹ ਹੁੰਦਾ ਕਿ ਉੱਥੇ ਜਾ ਕੇ 10-15 ਡੇਜ਼ ਦੇ ਵਿੱਚ ਜਿਹੜੇ ਉਹਦੇ ਵਰਕਿੰਗ ਆਵਰਸ ਹੈ, ਉਹਨੂੰ ਮਿਲ ਜਾਂਦਾ ਕੰਮ ਕਰਨ ਨੂੰ ਤੇ ਉਹ ਕੰਮ ਵੀ ਕਰ ਲੈਂਦਾ।
ਮੈਮ, if ਕਿਸੇ ਕਪਲ ਨੇ ਰਸ਼ੀਆ ਦਾ ਪਲਾਨ ਕਰਨਾ ਹੈ ਸਪਾਊਸ ਵੀਜ਼ਾ ਤੇ, ਤਾਂ ਉਹਨਾਂ ਲਈ ਇਹ ਪ੍ਰੋਬਲਮੈਟਿਕ ਹੋ ਸਕਦਾ ਹੈ ਜਾਂ ਉਹਨਾਂ ਲਈ ਇਹ ਕਾਫੀ ਵਧੀਆ ਸੋਲੂਸ਼ਨ ਹੈ ਉਹਨਾਂ ਦੇ ਲਈ ਜਾਣ ਦਾ?
ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਮੇਰੇ ਕੋਲੋਂ ਹੁਣੇ ਹੀ ਕਪਲ ਦਾ ਵੀਜ਼ਾ ਲੱਗਿਆ, ਪਰ ਕਪਲ ਦੇ ਵਿੱਚ ਕੀ ਹੈ ਕਿ ਦੋਨੋਂ ਕਪਲ ਨੂੰ ਸਟੱਡੀ ਵੀਜ਼ਾ ਕਰਾਉਣਾ ਪੈਂਦਾ ਰਸ਼ੀਆ ਦਾ। ਮਤਲਬ ਇਸ ਤਰ੍ਹਾਂ ਨਹੀਂ ਹੈ ਕਿ ਸਪਾਊਸ ਚਲਾ ਜਾਂਦਾ, ਪਰ ਸਾਡੇ ਕੋਲੋਂ ਕੀ ਹੈ ਕਿ ਉਹ ਕਹਿੰਦੇ ਕਿ ਸਾਡਾ 20 ਲੱਖ ਦਾ ਬਜਟ ਸੀ, ਸਾਡਾ ਕੁਝ ਨਹੀਂ ਬਣਿਆ, ਵਰਕ ਪਰਮਿਟ ਨਹੀਂ ਆਇਆ, ਤਾਂ ਉਹ 7-8 ਲੱਖ ਲਗਾ ਕੇ ਇੱਕ ਤਾਂ ਕਪਲ ਇਕੱਠਾ ਰਹਿ ਰਿਹਾ, ਉਸ ਤੋਂ ਇਲਾਵਾ ਉਹ ਇਕੱਠੇ ਚਲੇ ਜਾਂਦੇ। ਪਰ ਜੇ ਤੁਸੀਂ ਚਾਹੁੰਦੇ ਹੋ ਸਪਾਊਸ ਵੀਜ਼ਾ ਕਰਨਾ, ਤਾਂ ਉਹਦੇ ਲਈ ਸਾਡੇ ਕੋਲੋਂ ਫਿਨਲੈਂਡ ਹੈ। ਫਿਨਲੈਂਡ ਦੇ ਵਿੱਚ ਇਹ ਹੈ ਕਿ ਅਗਰ ਇੱਕ ਮੇਨ ਐਪਲੀਕੈਂਟ ਬਣ ਜਾਂਦਾ, ਉਹ ਸਟੱਡੀ ਵੀਜ਼ਾ ਤੇ ਜਾਂਦਾ ਤੇ ਉਹਦੇ ਵਿੱਚ ਸਪਾਊਸ ਜਿਹੜਾ ਉਹ ਨਾਲ ਹੀ ਚਲਾ ਜਾਂਦਾ ਇਨ ਦਾ ਸੇਮ ਫਲਾਈਟ।
ਅਦਰਵਾਈਜ਼ ਡੈਨਮਾਰਕ ਹੈ, ਉਹਦੇ ਵਿੱਚ 6 ਮੰਥ ਬਾਅਦ 'ਚ ਆਉਂਦਾ। ਰਸ਼ੀਆ ਜੇ ਤੁਸੀਂ ਦੋਨੋਂ ਹੀ ਮਤਲਬ ਹਸਬੈਂਡ ਵਾਈਫ ਇਕੱਠੇ ਸਟੱਡੀ ਵੀਜ਼ਾ ਕਰਾ ਦਿੰਦੇ ਆ, ਤਾਂ again they are going in the same flight. It all depends upon the budget, ਕਿਉਂਕਿ ਫਿਨਲੈਂਡ ਦਾ ਬਜਟ 15 ਲੱਖ ਦਾ ਹੈ। ਜਰਮਨੀ ਦੇ ਵਿੱਚ ਤੁਹਾਨੂੰ ਪਤਾ ਹੀ ਹੋਣਾ, ਬਲੌਕ ਅਕਾਊਂਟ ਖੁੱਲ੍ਹਦਾ, ਉਹਦਾ ਵੀ ਬਜਟ ਜ਼ਿਆਦਾ। ਸਾਈਪਰਸ ਦਾ ਬਜਟ ਵੀ 6 ਲੱਖ ਤੋਂ ਸ਼ੁਰੂ ਹੁੰਦਾ, ਮਾਲਟਾ 7 ਟੂ 8 ਲੱਖ ਹੈ। ਫਿਰ ਵੀ ਅਸੀਂ ਹਰ ਕੰਟਰੀ ਦੇ ਵਿੱਚ ਬੱਚੇ ਨੂੰ ਇੱਕ ਸੁਵਿਧਾ ਦਿੰਦੇ ਹਾਂ ਕਿ ਜੇਕਰ ਉਹ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣਾ ਚਾਹੁੰਦਾ, ਤਾਂ we provide them this facility, ਕਿਉਂਕਿ ਬਹੁਤ ਵਾਰੀ ਸਾਡੇ ਕੋਲੋਂ ਬੱਚੇ ਆਉਂਦੇ, ਉਹ ਨਿਰਾਸ਼ ਹੋ ਕੇ ਆਉਂਦੇ ਆ। ਉਹਨਾਂ ਨੂੰ ਲੱਗਦਾ ਕਿ ਤਿੰਨ ਚਾਰ ਵਾਰ ਸਾਡੇ ਪੈਸੇ ਵੇਸਟ ਹੋ ਗਏ ਤੇ ਹੁਣ ਅਸੀਂ ਪੈਸਾ ਨਹੀਂ ਦੇਣਾ, ਸਾਡੇ ਤੋਂ ਚੈੱਕ ਲੈ ਲਓ, ਸਾਡੇ ਤੋਂ ਕੋਈ ਵੀ, ਮਤਲਬ ਅਸੀਂ ਦੋ ਬੰਦੇ ਲਿਆ ਕੇ ਬਿਠਾ ਦਿੰਦੇ ਹਾਂ, ਉਹ ਤੁਹਾਨੂੰ ਸਾਡੀ ਗਵਾਹੀ ਪਾ ਦੇਣਗੇ, ਪਰ ਅਸੀਂ ਪੈਸਾ ਨਹੀਂ ਦੇਣਾ। ਤੇ ਅਸੀਂ ਉਹਨਾਂ ਨੂੰ 7 ਦਿਨ ਦੇ ਅੰਦਰ ਅੰਦਰ ਵੀਜ਼ਾ ਦੇ ਦਿੰਦੇ ਹਾਂ ਐਂਡ ਉਹ ਬਹੁਤ ਖੁਸ਼ ਹੁੰਦੇ ਆ।
ਮੈਮ, ਜਿੱਦਾਂ ਕਿ ਕੋਈ ਤੁਹਾਡੇ ਕੋਲ ਕੋਈ ਕਪਲ ਆਏ ਜਾਂ ਕੋਈ ਸਟੂਡੈਂਟ ਆਏ ਜਿਨ੍ਹਾਂ ਦੇ ਰਿਫਿਊਜ਼ਲਸ ਹੋ ਗਈਆਂ ਆਸਟ੍ਰੇਲੀਆ, ਕੈਨੇਡਾ, USA ਦੀ, ਤਾਂ ਉਹਨਾਂ ਦਾ ਵੀ ਵੀਜ਼ਾ ਲੱਗ ਸਕਦਾ ਰਸ਼ੀਆ ਵਾਸਤੇ ਜਾਂ ਕਿਸੇ ਵੀ ਹੋਰ ਸ਼ੈਂਗਨ ਕੰਟਰੀ ਵਾਸਤੇ?
ਬਿਲਕੁਲ ਜੀ, ਬਿਲਕੁਲ। ਦੇਖੋ, ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ ਕੈਨੇਡਾ ਰਿਫਿਊਜ਼ ਦਾ ਵੀ ਦੁਬਾਰਾ ਕੈਨੇਡਾ ਲੱਗ ਜਾਂਦਾ। ਕੋਈ ਵੀ ਕੰਟਰੀ ਦਾ ਜੇਕਰ ਕੋਈ ਸਟੱਡੀ ਵੀਜ਼ਾ ਜਾਂ ਕੋਈ ਵੀ ਵੀਜ਼ਾ ਰਿਫਿਊਜ਼ ਹੁੰਦਾ, ਤਾਂ ਉਹਦੇ 'ਤੇ ਰੀਜ਼ਨ ਲਿਖਿਆ ਹੁੰਦਾ ਕਿ ਇਹ ਵੀਜ਼ਾ ਕਿਉਂ ਰਿਫਿਊਜ਼ ਹੋਇਆ, ਹੈ ਨਾ? ਜੇ ਆਪਾਂ ਉਹ ਰੀਜ਼ਨਸ ਨੂੰ ਖਤਮ ਕਰਦੇ ਹਾਂ, ਉਹਨਾਂ ਨੇ ਲਿਖਤਾ ਕਿ ਹਾਂ, ਮਤਲਬ ਤੁਹਾਡੀ ਆਈਲੈਟਸ ਬੈਂਡ ਘੱਟ ਸੀਗੇ, ਤੁਹਾਡੇ ਕੋਲ ਫੰਡ ਘੱਟ ਸੀ, ਆਪਾਂ ਉਹ ਚੀਜ਼ਾਂ ਪੂਰੀਆਂ ਕਰਦੇ ਹਾਂ ਤਾਂ ਆ ਜਾਂਦਾ। ਬਾਕੀ ਇੱਕ ਕੰਟਰੀ ਦੇ ਰਿਫਿਊਜ਼ਲ ਨੂੰ ਦੂਸਰੇ ਕੰਟਰੀ 'ਚ ਅਪਲਾਈ ਕਰਦੇ ਹਾਂ ਤਾਂ ਵੀਜ਼ਾ ਆ ਜਾਂਦਾ, ਕਦੀ ਵੀ ਦਿੱਕਤ ਨਹੀਂ ਆਉਂਦੀ। ਹਾਂ, ਅਸੀਂ ਹਮੇਸ਼ਾ ਹਰ ਇੱਕ ਨੂੰ ਕਹਿੰਦੇ ਹਾਂ ਕਿ ਸੱਚ ਬੋਲੋ, ਸਾਨੂੰ ਤੇ ਐਮਬੈਸੀ ਨੂੰ ਵੀ। ਕਦੀ ਵੀ ਝੂਠ ਨਾ ਬੋਲੋ ਕਿ ਮੇਰਾ ਤਾਂ ਕਦੀ ਮੈਂ ਕਦੀ ਕੋਈ ਵੀਜ਼ਾ ਹੀ ਨਹੀਂ ਲਗਵਾਇਆ, ਹੈ ਨਾ? ਸੱਚ ਬੋਲ ਕੇ ਲਗਾਓ, ਤੁਹਾਨੂੰ ਵੀਜ਼ਾ ਮਿਲਦਾ।
ਮੈਮ, ਇੱਕ ਗੱਲ ਹੁੰਦੀ ਹੈ ਵੀਜ਼ਾ ਐਕਸਟੈਂਡ ਕਰਵਾਉਣ ਦੀ। ਇੱਕ ਵਾਰ ਇੱਥੋਂ ਜਦੋਂ ਬੰਦਾ ਚਲਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਸਭ ਤੋਂ ਮੇਨ ਫੈਕਟਰ ਆਉਂਦਾ ਹੈ ਵੀਜ਼ਾ ਐਕਸਟੈਂਡ ਕਰਾਉਣ ਦਾ, ਤੇ ਇਹਦੇ ਵਿੱਚ ਤੁਸੀਂ ਪੂਰਾ ਉਹਨਾਂ ਨੂੰ ਗਾਈਡ ਕਰੋਗੇ ਬੱਚੇ ਨੂੰ ਕਿ ਕਿੱਦਾਂ?
ਬਿਲਕੁਲ, ਐਵਰੀ ਕੰਟਰੀ, ਅਸੀਂ ਕਿਸੇ ਵੀ ਕੰਟਰੀ ਭੇਜਦੇ ਹਾਂ, ਬੱਚਾ ਸਾਡੇ ਨਾਲ ਕਨੈਕਟਡ ਰਹਿੰਦਾ। ਅਸੀਂ ਉਹਨੂੰ ਦੱਸਦੇ ਹਾਂ ਕਿ ਹਾਂ, ਤੇਰਾ ਸਟੱਡੀ ਵੀਜ਼ਾ ਜਿਹੜਾ ਹੁਣ ਖਤਮ ਹੋਇਆ, ਜਿਵੇਂ ਕੈਨੇਡਾ 'ਚ ਆ ਤਾਂ ਉਹਨੂੰ ਦੱਸਦੇ ਹਾਂ ਕਿ ਹੁਣ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ, ਹੁਣ PR ਕਰ ਸਕਦੇ ਹੋ। ਅਗਰ ਰਸ਼ੀਆ ਦੇ ਵਿੱਚ ਜਾ ਰਹੇ ਆ ਤਾਂ ਹੁਣ ਦੁਬਾਰਾ ਲੈਂਗੁਏਜ ਕੋਰਸ ਲੈ ਸਕਦੇ ਹੋ, ਕੋਈ ਹੋਰ ਲੈਂਗੁਏਜ ਕਰ ਸਕਦੇ ਹੋ, ਗ੍ਰੈਜੂਏਸ਼ਨ ਕਰ ਸਕਦੇ ਹੋ, MBBS ਕਰ ਲਈ ਤਾਂ ਆਪਣੀ ਪ੍ਰੈਕਟਿਸ ਅਪਲਾਈ ਕਰ ਸਕਦੇ ਹੋ। Same in the Schengen countries ਕਿ ਇੰਨੇ ਸਾਲ ਬਾਅਦ ਤੁਸੀਂ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ ਜਾਂ ਆਪਣਾ ਸਟੱਡੀ ਵੀਜ਼ਾ ਐਕਸਟੈਂਡ ਕਰਾ ਸਕਦੇ ਹੋ। ਹਰ ਕੰਟਰੀ ਦੇ ਵਿੱਚ ਇਹ ਹੈ। ਇਸ ਤੋਂ ਇਲਾਵਾ ਸਾਡੇ ਕੋਲ ਇੱਕ ਕੰਟਰੀ ਹੈ ਮੌਰੀਸ਼ੀਅਸ, ਉਹਦੇ ਵਿੱਚ ਜਿਹਦਾ ਬਜਟ ਬਿਲਕੁਲ ਹੀ 2-2.5 ਲੱਖ ਦਾ ਹੈ, ਮਤਲਬ ਉਹਨੂੰ ਲੱਗਦਾ ਕਿ ਉਹਦੇ ਕੋਲੋਂ ਪੈਸੇ ਹੀ 2 ਲੱਖ ਹੈ ਤੇ ਉਹਨੂੰ ਉਹਦੇ 'ਚ ਅਕੋਮੋਡੇਸ਼ਨ ਵੀ ਚਾਹੀਦੀ ਹੈ, ਤਾਂ ਮੌਰੀਸ਼ੀਅਸ ਦੇ ਵਿੱਚ ਹੋਟਲ ਮੈਨੇਜਮੈਂਟ ਦਾ ਕੋਰਸ ਹੈ। ਕਈ ਲੋਕ ਹੁੰਦੇ ਆ, ਉਹਨਾਂ ਨੂੰ ਕਲਨਰੀ ਦੇ ਵਿੱਚ, ਹੈ ਨਾ, ਹੋਟਲ ਲਾਈਨ 'ਚ ਬੜਾ ਇੰਟਰਸਟ ਹੁੰਦਾ ਤੇ ਉੱਥੇ ਫੀਸ ਬਹੁਤ ਘੱਟ ਹੈ, ਤਾਂ ਆਲਮੋਸਟ 2 ਤੋਂ 2.5 ਲੱਖ ਦੇ ਵਿੱਚ with ticket, with 1 month accommodation ਬੱਚਾ ਉੱਥੇ ਪਹੁੰਚ ਜਾਂਦਾ ਹੈ। ਉਹਨੂੰ ਸਟੱਡੀ ਦੇ ਨਾਲ ਨਾਲ ਇੰਟਰਨਸ਼ਿਪ ਮਿਲਦੀ ਹੈ ਤੇ ਉੱਥੇ ਵੀ ਉਹ 60 ਟੂ 70,000 ਅਰਨ ਕਰਦਾ। ਮੀਨਸ ਉਹ ਐਟਲੀਸਟ ਉੱਥੇ ਜਾ ਕੇ ਆਪਣਾ ਬ੍ਰੈਡ ਐਂਡ ਬਟਰ ਕੱਢਦਾ ਤੇ ਆਪਣੀ ਅਗਲੀਆਂ ਫੀਸਿਸ ਵੀ ਕੱਢ ਲੈਂਦਾ।
ਮੈਮ, ਜਿੱਦਾਂ ਕਿ ਇੱਕ ਕੰਟਰੀਜ਼ ਦੇ ਵਿੱਚ ਕਈ ਨੋਰਮਸ ਹੁੰਦੇ ਕਿ ਇੱਥੇ ਦੀ ਪੜ੍ਹਾਈ ਉੱਥੇ ਜਾ ਕੇ ਐਪਲੀਕੇਬਲ ਨਹੀਂ ਹੁੰਦੀ, ਰਸ਼ੀਆ ਦੇ ਵਿੱਚ ਵੀ ਇੱਦਾਂ ਹੈ? ਜਿੱਦਾਂ ਮੰਨ ਲਓ ਕਿਸੇ ਨੇ ਜਰਨਲਿਜ਼ਮ ਕੀਤੀ ਹੈ, ਕਿਸੇ ਨੇ ਹੋਟਲ ਮੈਨੇਜਮੈਂਟ ਕੀਤੀ ਹੋਈ ਹੈ, ਉੱਥੇ ਜਾ ਕੇ ਉਹਨਾਂ ਨੂੰ ਆਪਣਾ ਕੋਰਸ ਫਿਰ ਤੋਂ ਰੀਸਟਾਰਟ ਕਰਨਾ ਪਏਗਾ?
ਇਸ ਤਰ੍ਹਾਂ ਕੁਛ ਨਹੀਂ ਹੁੰਦਾ। ਦੇਖੋ, ਹਰ ਕੰਟਰੀ ਨੇ ਨਾ ਆਪਣੇ ਕ੍ਰੈਡਿਟ ਸਕੋਰ ਦਿੱਤੇ ਹੁੰਦੇ ਆ। ਉਹ ਕ੍ਰੈਡਿਟ ਸਕੋਰ ਇਸ ਤਰ੍ਹਾਂ ਹੁੰਦੇ ਕਿ let suppose ਤੁਸੀਂ BBA ਕੀਤੀ ਹੈ, ਤੁਸੀਂ ਇੱਥੇ 16 ਸਬਜੈਕਟ ਪੜ੍ਹੇ ਹੈ। ਕੈਨੇਡਾ ਦੇ ਵਿੱਚ BBA 'ਚ 20 ਸਬਜੈਕਟਸ ਹੈ। ਉਹ ਤੁਹਾਡੇ ਸਬਜੈਕਟਸ ਦੇਖਣਗੇ ਕਿ ਜੇ ਉਹਨਾਂ ਦੇ 20 ਚੋਂ ਤੁਸੀਂ 10 ਸਬਜੈਕਟ ਪੜ੍ਹੇ ਹੋਏ ਹੈ, ਤਾਂ ਤੁਹਾਨੂੰ ਉੱਥੇ ਦੀ ਸਟੱਡੀ ਦਾ 50% ਕ੍ਰੈਡਿਟ ਮਿਲ ਜਾਏਗਾ। ਹਰ ਕੰਟਰੀ ਕ੍ਰੈਡਿਟ ਸਕੋਰ ਦਿੰਦਾ।
ਤੁਸੀਂ ਲੁਧਿਆਣਾ ਦੇ ਸਟੂਡੈਂਟਸ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਹ ਜਿਹੜਾ ਆਪਣਾ ਕੋਰਸ ਹੈ, ਇਹ ਉਹਨਾਂ ਲਈ ਕਿੰਨਾ ਬੈਨੀਫੀਸ਼ੀਅਲ ਹੋ ਸਕਦਾ ਹੈ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਜੇਕਰ ਉਹ ਮਿਸ ਮਾਰੀਆ ਨੂੰ ਮਿਲਣਾ ਚਾਹੁੰਦੇ ਹੈ, ਮਾਸਕੋ ਸਟੇਟ ਲਿੰਗੁਇਸਟਿਕ ਯੂਨੀਵਰਸਿਟੀ ਤੋਂ, ਜਾਂ ਹੋਰ ਫੋਰਨ ਡੈਲੀਗੇਟ ਨੂੰ ਮਿਲਣਾ ਚਾਹੁੰਦੇ ਹੈ, ਤਾਂ ਇੱਕ ਵਾਰੀ ਆਪਣੇ ਸਾਡੇ ਐਜੂਕੇਸ਼ਨ ਫੇਅਰ ਲਈ ਜ਼ਰੂਰ ਰਜਿਸਟਰ ਕਰਨ। ਨੀਲਗਿਰੀ ਹੋਟਲ ਬਿਲਕੁਲ ਪਾਸਪੋਰਟ ਆਫਿਸ ਦੇ ਬਿਲਕੁਲ ਸਾਹਮਣੇ ਹੈ, ਮਾਡਲ ਟਾਊਨ ਦੇ ਵਿੱਚ ਹੈ, ਜਿਹੜਾ ਹਰ ਇੱਕ ਬੱਚੇ ਨੇ ਪਾਸਪੋਰਟ ਬਣਵਾਇਆ ਹੀ ਹੁੰਦਾ ਤੇ ਉਹਦੇ ਆਪੋਜ਼ਿਟ ਹੈ। 8 ਜੂਨ ਸੈਟਰਡੇ ਨੂੰ 10 ਤੋਂ 4 ਵਜੇ ਤੱਕ ਉੱਥੇ। ਤੇ ਜੇਕਰ ਤੁਸੀਂ ਮਲੇਰਕੋਟਲਾ ਜਾਂ ਡੇਹਲੋਂ ਜਾਂ ਤੁਸੀਂ ਪਟਿਆਲਾ, ਨਾਭਾ ਸਾਈਡ ਦੇ ਨੇੜੇ ਹੋ, ਤਾਂ ਤੁਸੀਂ ਨਾਭਾ ਸਰਬਪ੍ਰਿਆ ਹੋਟਲ ਦੇ ਵਿੱਚ ਆ ਕੇ ਸਾਨੂੰ 10 ਤੋਂ 4 ਵਜੇ ਤੱਕ ਮਿਲ ਸਕਦੇ ਹੋ।
ਸੋ ਅੱਜ ਦੀ ਜਿਹੜੀ ਇਹ ਗੱਲਬਾਤ ਸੀ ਮੈਮ, ਇਹ ਕਾਫੀ ਜ਼ਿਆਦਾ ਇਨਫੋਰਮੇਟਿਵ ਤੇ ਨੌਲੇਜੇਬਲ ਸੀ ਤੇ I hope ਇਹ ਸਾਡੇ ਜਿਹੜੇ ਸਟੂਡੈਂਟਸ ਨੇ ਜਾਂ ਜਿਹੜਾ ਸਾਡਾ ਯੂਥ ਹੈ, ਉਹ ਤੁਹਾਡੇ ਤੋਂ ਬਹੁਤ ਜ਼ਿਆਦਾ ਇਨਕਰੇਜ ਹੋਏਗਾ ਤੇ ਡੈਫੀਨੇਟਲੀ ਤੁਹਾਡੇ ਕੋਲ Spectrum Studies ਡੈਫੀਨੇਟਲੀ ਆਏਗਾ ਤੇ ਤੁਹਾਡੀ ਪਰਫੈਕਟ ਗਾਈਡੈਂਸ ਲਈ ਤੇ ਆਪਣੇ ਬੈਟਰ ਫਿਊਚਰ ਲਈ ਇੱਥੇ ਆ ਕੇ ਆਪਣਾ ਰਸ਼ੀਆ ਲਈ ਜਾਂ ਹੋਰ ਵੀ ਸ਼ੈਂਗਨ ਕੰਟਰੀਜ਼ ਲਈ ਵੀਜ਼ਾ ਅਪਲਾਈ ਕਰੇਗਾ। I hope ਤੁਹਾਨੂੰ ਵੀ ਕਾਫੀ ਜ਼ਿਆਦਾ ਕਲੈਰਿਟੀ ਹੋ ਗਈ ਹੋਏਗੀ ਤੇ ਸਾਡੇ ਆਡੀਅੰਸ ਨੂੰ ਵੀ ਕਾਫੀ ਜ਼ਿਆਦਾ ਕਲੈਰਿਟੀ ਹੋ ਗਈ ਹੋਏਗੀ। ਸੋ ਅੱਜ ਦੀ ਗੱਲਬਾਤ ਦੇ ਦੌਰਾਨ ਨਾਲ ਸਾਨੂੰ ਬਹੁਤ ਵਧੀਆ ਲੱਗਿਆ। Ma'am, thank you so much, ਤੁਸੀਂ ਸਾਡੇ ਨਾਲ ਆਪਣਾ ਕੀਮਤੀ ਸਮਾਂ ਦਿੱਤਾ। ਸੋ ਇਦਾਂ ਹੀ ਮੁਲਾਕਾਤ ਹੁੰਦੀ ਰਹੇਗੀ। ਟਿਲ that ਦੇਖਦੇ ਰਹੋ City Home News.
ਸੋ ਯੂਰੋਪੀਅਨ ਦੇ ਵਿੱਚ 50 ਕੰਟਰੀਜ਼ ਦੇ ਵਿੱਚੋਂ ਸਾਡੇ ਕੋਲ 30 ਤੋਂ ਮੋਰ ਕੰਟਰੀਜ਼ ਦੇ ਵੀਜ਼ਾਸ ਅਵੇਲੇਬਲ ਹੈ, ਉਹ ਵੀ ਸਟੱਡੀ ਵੀਜ਼ਾ, ਉਹ ਵੀ ਵਿਦਆਊਟ ਆਈਲੈਟਸ। ਸਾਡੇ ਕੋਲ USA without IELTS ਵੀ ਹੈਗਾ ਬੱਚਿਆਂ ਵਾਸਤੇ। ਸਾਡੇ ਕੋਲ ਏਜ 40, 45, 46 ਮੈਟਰ ਨਹੀਂ ਕਰਦੀ। ਤੁਸੀਂ 10th ਪਾਸ ਹੋ ਤਾਂ ਵੀ ਤੁਹਾਨੂੰ ਯੂਰਪ ਦੀ ਕੰਟਰੀ ਦੇ ਵਿੱਚ ਵੀਜ਼ਾ ਲੈ ਕੇ ਦੇਵਾਂਗੇ ਅਸੀਂ। ਤੁਹਾਡੇ ਕੋਲ ਫੰਡਸ ਨਹੀਂ ਹੈ, ਲੋਨ ਦੀ ਰਿਕੁਆਇਰਮੈਂਟ ਹੈ, ਤੁਹਾਨੂੰ ਸਕਾਲਰਸ਼ਿਪ ਵੀ ਲੈ ਕੇ ਦੇਵਾਂਗੇ। ਫੀਸਿਸ ਵੀ ਐਡਵਾਂਸ ਨਹੀਂ ਲਵਾਂਗੇ, ਪੇਮੈਂਟ ਵੀ ਵੀਜ਼ਾਸ ਤੋਂ ਬਾਅਦ ਹੋ ਜਾਏਗੀ। 50 ਕੰਟਰੀਜ਼ ਆ ਗਈਆਂ ਯੂਰਪ ਦੇ ਵਿੱਚ, that is a EU। ਉਹਦੇ ਵਿੱਚ Schengen 29 countries, that is update of March 2024। So Schengen 29 ਦੇ ਵਿੱਚੋਂ ਮੇਰੇ ਕੋਲ 20 ਕੰਟਰੀਜ਼ ਦੇ ਵੀਜ਼ਾ ਇਸ ਵੇਲੇ ਅਵੇਲੇਬਲ ਹੈ। I can show you the proof, ਜਿਹੜੇ ਵੀਜ਼ਾਸ ਬੱਚਿਆਂ ਦੇ ਆਏ ਆ ਸਾਰੇ ਵਿਦਆਊਟ ਆਈਲੈਟਸ। ਤੁਸੀਂ ਆਹ ਦੇਖਣਾ ਚਾਹੋਗੇ, ਪਹਿਲਾਂ ਮੇਰੇ ਕੋਲ ਫਿਲਹਾਲ ਇੱਕੋ ਹੀ ਪਾਸਪੋਰਟ ਪਿਆ, ਬਾਕੀ ਸਾਰੇ ਡਿਲੀਵਰ ਹੋ ਚੁੱਕੇ। So this is the passport of best country, biggest country, Russia. Married ਹੈ, ਕਪਲ ਹੈ, ਸਪਾਊਸ ਹੈ, ਸਾਰਿਆਂ ਦਾ ਵੀਜ਼ਾ ਆਊਗਾ। ਤੁਹਾਨੂੰ ਹੁਣ ਯੂਰਪ ਦਾ, ਸ਼ੈਨਗਨ ਦਾ, ਫਿਨਲੈਂਡ ਦਾ ਵੀਜ਼ਾ ਦਿਖਾ ਦਿੰਦੇ ਆ। This is Finland visa, this is spouse visa. ਇਹ ਬੱਚੇ ਦੀ TRC ਜਿਹੜੀ ਤੁਹਾਨੂੰ ਅਸੀਂ ਇੰਡੀਆ ਤੋਂ ਦੇ ਕੇ ਭੇਜਾਂਗੇ ਫਿਨਲੈਂਡ ਦੀ। Denmark the visa, this is all Finland.
ਰਸ਼ੀਆ ਦੀ ਗੱਲ ਕਰੀਏ ਤਾਂ ਰਸ਼ੀਆ ਦੀ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਝੜੀ ਲੱਗੀ ਹੋਈ ਹੈ, ਦਾਤੇ ਦੀ ਬਹੁਤ ਮਿਹਰ ਹੈ। All are Russia's visas. ਕੁਝ ਬੱਚੇ ਉੱਥੇ ਚਲੇ ਗਏ ਆ, 25-30 ਬੱਚੇ ਉੱਥੇ ਬਹੁਤ ਖੁਸ਼ ਨੇ, ਸੈਟਲ ਨੇ। ਸਵਿਟਜ਼ਰਲੈਂਡ ਦੇ ਵੀਜ਼ਾ ਸਾਡੇ ਕੋਲ ਹੈਗੇ ਆ, ਪੈਕੇਜ ਮਿਲ ਜਾਏਗਾ, ਮਾਲਟਾ ਮਿਲ ਜਾਏਗਾ, ਡੈਨਮਾਰਕ ਮਿਲ ਜਾਏਗਾ, ਫਿਨਲੈਂਡ ਹੋ ਜਾਏਗਾ ਤੁਹਾਡਾ, ਫਰਾਂਸ, ਇਟਲੀ, ਸਪੇਨ ਦਾ ਪੈਕੇਜ ਹੋ ਜਾਏਗਾ, ਜਰਮਨੀ ਦਾ ਪੈਕੇਜ ਹੋ ਜਾਏਗਾ। Question is only this, whenever you want to go abroad, ਤੁਹਾਨੂੰ ਵਿਜ਼ਿਟ ਕਰਨਾ ਪੈਣਾ, ਇੱਕ ਵਧੀਆ ਜਿਹਾ ਕਾਉਂਸਲਰ ਚਾਹੀਦਾ, ਤੁਹਾਨੂੰ ਉਹਦੀ ਗਾਈਡੈਂਸ ਪ੍ਰੋਪਰ ਦਿੱਤੀ ਜਾਏਗੀ। ਜਿੱਥੇ ਪਹਿਲੀ ਵਾਰੀ 'ਚ ਵੀਜ਼ਾ ਆਵੇ, ਉਸ ਕੰਟਰੀ 'ਚ ਵੀਜ਼ਾ ਅਪਲਾਈ ਕਰਕੇ ਉਸ ਕੰਟਰੀ ਦੇ ਵਿੱਚ ਜਾਣਾ ਚਾਹੀਦਾ। ਸੋ ਆਹ ਤੁਹਾਨੂੰ ਮੈਂ ਇੱਕ ਵੀਜ਼ਾ ਦਿਖਾ ਰਿਹਾ ਜਿਹੜਾ ਕਿ ਮੋਬਾਈਲ 'ਚ ਦਿਖਾ ਰਿਹਾ। ਇਸ ਬੱਚੇ ਨਾਲ ਜਦੋਂ ਵੀ ਕਿਸੇ ਨੇ ਵੀ ਆਣਾ, ਤੁਹਾਨੂੰ ਦਿਖਾਉਂਦੇ ਆ। 1.5 ਸਾਲ ਤੋਂ ਬੱਚਾ ਉੱਥੇ ਹੈ ਸ਼ੈਨੀਗਨ 'ਚ, ਵੈਰੀ ਗੁੱਡ, ਵੈਰੀ ਸਟੇਬਲ ਹੈ, ਬਹੁਤ ਸੋਹਣੀ ਇਨਕਮ ਕਰ ਰਿਹਾ। ਇਹਨਾਂ ਦੇ ਪੂਰੇ ਫੈਮਿਲੀ 'ਚ ਕੋਈ ਬੱਚਾ ਉੱਥੇ ਨਹੀਂ ਸੀਗਾ। ਅਸੀਂ ਇਕੱਲੇ ਨੂੰ ਇਹਨੂੰ ਯੂਰਪ ਭੇਜਿਆ, ਮਾਲਟਾ ਭੇਜਿਆ। She is happy now. ਉਹ ਵਰਕ ਪਰਮਿਟ ਤੇ ਵੀ ਆ ਗਈ ਹੈ, ਉਹਦੀ ਅੱਗੇ ਦਾ ਵੀਜ਼ਾ ਵੀ ਲੱਗ ਚੁੱਕਿਆ ਹੈ ਕੰਟਰੀ ਦਾ। ਹੋਰ ਆਹ ਬੱਚਾ ਪਲੱਸ 2 ਪਾਸ ਨਹੀਂ ਸੀਗਾ ਆਪਾਂ ਕਹਿ ਸਕਦੇ ਹਾਂ, ਇਹਦੇ ਫਿਰ ਓਨਲੀ 35% ਮਾਰਕ ਸੀਗੇ। He is in Europe, he is in Schengen without IELTS. ਇਹਨਾਂ ਕੋਲ ਫੰਡਸ ਨਹੀਂ ਸੀਗੇ। ਇਹ ਬੱਚਾ ਸਾਈਪਰਸ ਬਹੁਤ ਅੱਛਾ ਸੈਟਲਡ ਹੈ, ਬਹੁਤ ਖੁਸ਼ ਹੈ। ਗੱਲ ਸਿਰਫ ਇੰਨੀ ਜਿਹੀ ਹੁੰਦੀ ਹੈ, ਤੁਹਾਨੂੰ ਸਿਰਫ ਲੋੜ ਹੈਗੀ ਹੈ ਸਿਰਫ ਇੱਕ ਗਾਈਡੈਂਸ ਦੀ ਤੇ ਟਰਸਟ ਦੀ। ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਅਸੀਂ ਵੀਜ਼ਾ ਲਵਾ ਸਕਦੇ ਹਾਂ। ਅਸੀਂ ਚਾਹੀਏ ਤਾਂ ਤੁਹਾਡਾ 2 ਲੱਖ ਦੇ ਵਿੱਚ ਵੀ ਸਟੱਡੀ ਵੀਜ਼ਾ ਆ ਸਕਦਾ ਹੈ, ਲੇਕਿਨ ਬੱਚੇ ਨੂੰ ਸਮਝਣਾ ਪੈਣਾ ਕਿ ਉਹਦਾ ਫਿਊਚਰ ਕਿੱਥੇ ਹੈ। You want to check your stars. ਪਹਿਲਾਂ ਕੋਈ ਛੋਟੇ ਦੀ ਨੇੜੇ ਕੰਟਰੀ ਜਾਓ, ਮੌਰੀਸ਼ੀਅਸ ਹੈ, ਰਸ਼ੀਆ। ਰਸ਼ੀਆ ਸਭ ਤੋਂ ਬੈਸਟ ਇਸ ਅੱਜ ਦੀ ਡੇਟ ਦੇ ਵਿੱਚ ਰਸ਼ੀਆ ਸਭ ਤੋਂ ਬੈਸਟ ਚੱਲ ਰਿਹਾ ਹੈ। ਇਨਕਮ ਦੀ ਗੱਲ ਕਰੀਏ, ਇਨਕਮ ਸਾਰਿਆਂ ਤੋਂ ਸੋਹਣੀ ਹੈ। ਜੇ ਸ਼ੈਨੀਗਨ ਦੀ ਗੱਲ ਕਰੀਏ, USA ਦੀ ਗੱਲ ਕਰੀਏ, ਸਭ 'ਚ ਲੱਖ 1.5 ਲੱਖ ਦੀ ਕਮਾਈ ਹੈ। ਸੋ ਰਸ਼ੀਆ ਦੇ ਵਿੱਚ ਵੀ ਤੁਸੀਂ ਸਕਿਲਡ ਕੰਮ ਕਰਕੇ, ਸਕੂਲ ਦੇ ਵਿੱਚ ਜੌਬ ਲੈ ਕੇ ਵੀ ਲੱਖ, ਸਵਾ ਲੱਖ, 1.5 ਲੱਖ ਰੁਪਇਆ ਕਮਾ ਸਕਦੇ ਹੋ। ਸਾਡੇ ਕੋਲ ਕਈ ਬੱਚੇ ਇਸ ਵੇਲੇ ਰਿਫਿਊਜ਼ਲਸ ਲੈ ਕੇ ਆ ਰਹੇ, ਕਿਸੇ ਕੋਲ 2 ਹੈ, ਕਿਸੇ ਕੋਲ 3 ਹੈ, ਕਿਸੇ ਕੋਲ 4 ਹੈ। ਅਸੀਂ ਤੁਹਾਨੂੰ ਵੱਡੀ ਕੰਟਰੀ ਜਾਣਾ ਚਾਹੁੰਦੇ ਹੋ, ਵੱਡੀ ਤੋਂ ਵੱਡੀ ਕੰਟਰੀ ਵੀਜ਼ਾ ਵੀ ਲਵਾ ਕੇ ਦੇਵਾਂਗੇ, ਉੱਥੇ ਪੋਸਟ ਸਟੱਡੀ ਵਰਕ ਪਰਮਿਟ ਵੀ ਲਵਾ ਕੇ ਦੇਵਾਂਗੇ, ਇਵਨ ਪ੍ਰੀ ਸਟੱਡੀ ਜੌਬ ਵੀ ਲਵਾ ਕੇ ਦੇਵਾਂਗੇ। ਅਸੀਂ ਪੇਰੈਂਟਸ ਨੂੰ ਗਰੰਟੀ ਕਰਦੇ ਹਾਂ, ਪੇਰੈਂਟਸ ਆਉਣ ਸਾਡੇ ਕੋਲ ਖੁਦ, ਹਰ ਵਾਰੀ ਆਪ ਮਿਲਾਂਗੇ, ਤੁਹਾਨੂੰ ਸੋਲੂਸ਼ਨ ਕਰਾ ਕੇ ਦੇਵਾਂਗੇ, ਤੁਹਾਡਾ ਵੀਜ਼ਾ ਤੁਹਾਨੂੰ ਗ੍ਰਾਂਟ ਕਰਾ ਕੇ ਦੇਵਾਂਗੇ। ਬੱਚੇ ਦਾ ਫਿਊਚਰ 'ਚ ਬੱਚਾ ਸਾਲ, 2 ਸਾਲ, 3 ਸਾਲ ਸਾਡੇ ਨਾਲ ਕਨੈਕਟਡ ਰਹੇਗਾ ਅੰਟਿਲ ਜਦ ਤੱਕ ਬੱਚੇ ਦੀ ਲਾਈਫ ਨਹੀਂ ਬਣ ਜਾਂਦੀ। ਪੇਰੈਂਟਸ ਦਾ ਵੀ ਵੀਜ਼ਾ ਲਵਾ ਕੇ ਦੇਵਾਂਗੇ। Thank you.